ਬਾਕੀ ਆ। ਜੱਸੀ ਕੋਚ। ਓ।
ਪਰਲੇ ਕਿਆਰੇ। ਕਣਕ। ਨੰਬਰਦਾਰ ਖੁਸ਼ ਆ ਅੱਜ। ਨੰਬਰਦਾਰ ਕੈਨੇਡਾ ਵਾਲੇ ਪ੍ਰਿੰਸੀਪਲ।
ਕਹਿੰਦੇ ਲਖਵਿੰਦਰ ਸੰਧੂ ਬੈਠਾ ਜਿਹਦੀ ਕਣਕ ਆ, ਉਹ ਆਂਹਦਾ ਬਈ ਖੁੱਲ੍ਹ ਕੇ ਛੱਕੇ ਮਾਰ, ਕੋਈ ਚੱਕਰ ਨਹੀਂ ਆਂਹਦਾ। ਮੈਂ ਹੀ ਵੱਢਣ ਵੇਲੇ ਯਾਦ ਕਰਿਆ ਕਰੂੰਗਾ ਵੀ ਕਰਨ ਦੀ ਬਾਲ ਇੱਥੇ ਡਿੱਗੀ ਸੀ। ਚੱਕ ਵੀ ਫਿਰ।
ਚੱਕ। ਚਾਰੇ ਪਾਸੇ ਲਖਵਿੰਦਰ ਦੀ।
ਚਾਰ ਬਾਲਾਂ ਬਾਕੀ ਆ ਤੇ 183 ਸਕੋਰ ਜਿਹੜੇ ਹੋ ਗਿਆ। ਆ ਵੀ ਕਣਕ ਲਖਵਿੰਦਰ ਦੀ ਆ, ਆ ਵੀ ਕਣਕ ਲਖਵਿੰਦਰ ਦੀ ਆ। ਲਖਵਿੰਦਰਾ, ਰਾਤ ਨੂੰ ਸੁਪਨੇ 'ਚ ਭੁੜਕ ਭੁੜਕ ਨਾ ਉੱਠੀ ਜਾਈਂ ਕਿਤੇ। ਲਗਾਤਾਰ ਤਿੰਨ ਛੱਕੇ ਕਰਨ ਦੇ ਬੈਟ ਚੋਂ।
ਯੁਵਰਾਜ ਲੱਗਦਾ ਆ ਗਿਆ ਪ੍ਰਿੰਸੀਪਲ ਸਾਹਿਬ, ਯੁਵਰਾਜ ਛੇ ਹੀ ਮਾਰੂਗਾ।
ਚਾਚਾ ਕਹਿੰਦੇ ਪ੍ਰਗਟ ਬਹੁਤ ਖੁਸ਼ ਆ। ਆਂਹਦਾ ਵੀ ਆਹ ਧੂਮ ਧਾਰ ਬੱਲੇਬਾਜ਼ੀ ਪਹਿਲੀ ਵਾਰ ਵੇਖੀ ਆ, 10-12 ਦਿਨ ਹੋ ਗਏ ਟੂਰਨਾਮੈਂਟ ਚੱਲੀ ਜਾਂਦੇ ਨੂੰ।
ਮੈਂਬਰਾ, ਕਿਵੇਂ ਲੱਗਿਆ? ਓਕੇ ਰਿਪੋਰਟ।
ਬਸ। ਉਹ ਠੱਕ ਕੇ ਦਾ ਸ਼ਾਟ ਤੇ ਰਾਣਾ, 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 ਚਾਰ।
ਪੱਪੂ ਬਾਲ।
ਆ ਵੇਖ ਸੱਤੇ ਫੜੀ ਕਰਾ ਬਾਲ।
ਭੱਜ ਗਏ।
ਇੱਕ ਬਾਲ ਬਾਕੀ ਆ। ਚੱਕ ਵੀ ਇਹਦੇ ਤੇ ਮੁੰਡਾ ਕਹਿੰਦੇ ਵੇਖੋ, ਓਹੋ। ਬਹਾਦਰ ਦਾ ਇੱਕ ਵਿੱਚ ਰਹਿ ਗਿਆ।
ਅੱਜ 32 ਬਈ।
ਛੱਤਿਆਣਾ ਤੇ ਬਹਾਦਰ ਦਾ ਕਹਿੰਦੇ ਸੁਪਨਾ ਵਿੱਚ ਹੀ ਰਹਿ ਗਿਆ, ਇੱਕ ਸਕੋਰ ਬਾਕੀ। 40 ਗੇਂਦਾਂ, 99 ਸਕੋਰ ਬਹਾਦਰ ਨੇ ਬਣਾਏ ਆ। ਇਸ ਟੂਰਨਾਮੈਂਟ ਦਾ ਸਭ ਤੋਂ ਲੰਮਾ ਛੱਕਿਆਂ ਦੀ ਬਰਸਾਤ ਤੇ ਲੰਮਾ ਸਕੋਰ ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚ ਵੇਖਣ ਨੂੰ ਮਿਲਿਆ ਆਪਾਂ ਨੂੰ। ਥੋੜ੍ਹੇ ਸਮੇਂ ਦੇ ਵਿੱਚ ਪੱਪੂ ਆ ਮੱਤੇ ਵਾਲਾ ਕਬੱਡੀ ਖਿਡਾਰੀ, ਭਰਾਵਾਂ ਵਾਲਾ ਪਿਆਰ ਆ ਦਾਸ ਨਾਲ ਉਹਦਾ, ਤੇ ਅੱਜ ਉਹਨੂੰ ਆਪਾਂ ਸਨਮਾਨਿਤ ਕਰਨਾ ਕੱਪ ਦੇ ਨਾਲ। ਪਹੁੰਚਣ ਵਾਲੇ ਆ ਸਾਡੇ ਦਰਮਿਆਨ, ਅਸੀਂ ਧੰਨਵਾਦ ਕਰਦੇ ਹਾਂ। ਇਸ ਮੈਚ ਦੇ ਵਿੱਚ ਛੱਤਿਆਂ ਦੇ ਕਹਿੰਦੇ 16 ਛੱਕੇ ਆ ਗੋਰਿਆ।